ਤੇ ਹਾਂਜੀ ਖੰਨੇ ਵਾਲਿਓ, ਕੀ ਹਾਲ ਚਾਲ ਆ? ਤੇ ਅੱਜ ਆਏ ਆ ਜੀ ਜੀਟੀਬੀ ਮਾਰਕੀਟ। ਜੀਟੀਬੀ ਮਾਰਕੀਟ ਨੂੰ ਆਪਾਂ ਕਹੀਏ ਜੀ ਇੱਕ ਫੂਡ ਮਾਰਕੀਟ ਕਹਿ ਸਕਦੇ ਆ। ਇਹ ਇੱਕ ਬਹੁਤ ਵੱਡਾ ਇੱਥੇ ਫੂਡ ਦਾ ਇੱਕ ਮੇਲਾ ਲੱਗਦਾ ਸਵੇਰ ਤੋਂ ਲੈ ਕੇ ਰਾਤ ਤੱਕ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਇੱਥੇ ਖਾਣਾ ਬਣਾਉਂਦੇ ਨੇ ਤੇ ਆਪਾਂ ਨੂੰ ਇੱਕ ਇੱਥੇ ਮਿਲੇ ਜੀ ਖਾਲਸਾ ਜੀ, ਜਿਹੜੇ ਘਰ ਦਾ ਖਾਣਾ ਬਣਾਉਂਦੇ ਆ। ਤੇ ਇੱਥੇ ਇੱਕ ਤੁਹਾਨੂੰ ਹੋਰ ਜਗ੍ਹਾ ਦਿਖਾਉਣੀ ਆ, ਉਹ ਅਗਲੇ ਵਲੌਗ ਤੁਸੀਂ ਦੇਖਿਓ, ਸਪੈਸ਼ਲ ਤੇ ਬੈਸਟ ਜਿਹੜੀ ਚੀਜ਼ ਹੈਗੀ ਆ। ਤੇ ਅੱਜ ਹੁਣ ਆਪਾਂ ਤੁਹਾਨੂੰ ਮਿਲਾਈਏ ਖਾਲਸਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਬਾਈ ਜੀ?
ਸ਼ੁਕਰ ਹੈ ਜੀ ਮਾਲਕ ਦਾ, ਵਧੀਆ। ਤੁਹਾਡੇ ਭਰਾਵਾਂ ਦਾ ਆਸਰਾ ਜੀ।
ਕਿਆ ਬਾਤ ਹੈ ਜੀ। ਬਾਈ ਜੀ, ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਇੱਕ ਜਿਹੜੀ ਇਸ ਮਾਰਕੀਟ ਦੇ ਵਿੱਚ ਸਾਰੇ ਜਿੱਥੇ ਕੋਈ ਫਾਸਟ ਫੂਡ ਬਣਾ ਰਿਹਾ, ਕਿਤੇ ਕੋਈ ਕੁਛ ਕਰ ਰਿਹਾ, ਤਾਂ ਤੁਸੀਂ ਇੱਥੇ ਇੱਕ ਨਾ ਘਰੇਲੂ ਖਾਣਾ ਜਿਹੜਾ ਪ੍ਰੋਵਾਈਡ ਕਰਦੇ ਹੋ, ਵਾਕਈ ਬਾਜੀ ਬਹੁਤ ਵਧੀਆ ਲੱਗਾ।
ਉਹ ਹਾਂਜੀ, ਬਿਲਕੁਲ ਜੀ ਬਿਲਕੁਲ। ਉਹਦਾ ਸਰ ਕਾਰਨ ਇਹ ਹੈ ਜੀ, ਕਿਉਂਕਿ ਇੱਥੇ ਘਰ ਦਾ ਖਾਣਾ ਹੀ ਨਹੀਂ ਮਿਲਦਾ ਸਰ, ਬਾਕੀ ਸਭ ਕੁਝ ਇੱਥੇ ਅਵੇਲੇਬਲ ਹੈ ਜੀ।
ਬਾਕੀ ਸਭ ਕੁਝ ਮਿਲ ਜਾਂਦਾ।
ਤੁਸੀਂ ਲਟਰਮ ਬਟਰਮ ਚਟਕੋਰਾ ਕੁਝ ਵੀ ਖਾਣਾ ਚਾਹੋ ਸਰ, ਅਵੇਲੇਬਲ ਹੈ। ਮੈਨੂੰ ਇਸੇ ਕਰਕੇ ਸਰ ਵਧੀਆ ਤੇ ਕੁਝ ਅਲੱਗ ਰੱਖਣ ਦੀ ਕੋਸ਼ਿਸ਼ ਕੀਤੀ ਹੈ ਵੀ ਇਸ ਚੀਜ਼ ਦੇ ਨਾਲ ਨਾਲ ਘਰ ਦਾ ਖਾਣਾ ਪਿਆਰ ਕਰਨ ਵਾਲੇ ਵੀ ਬਹੁਤ ਕਸਟਮਰ ਨੇ ਜੀ ਆਪਣੇ ਮਿੱਤਰ ਪਿਆਰੇ।
ਕਿਆ ਬਾਤ ਹੈ, ਤੁਹਾਨੂੰ ਦਿਖਾਈਏ ਪਹਿਲਾਂ।
ਇਸੇ ਕਰਕੇ ਸਰ ਆਪਾਂ ਇਸ ਚੀਜ਼ ਨੂੰ ਫਸਟ ਪ੍ਰੈਫਰੈਂਸ ਦਿੱਤੀ ਹੈ ਜੀ।
ਬਿਲਕੁਲ ਬਿਲਕੁਲ। ਬਾਈ ਜੀ, ਪਹਿਲਾਂ ਤਾਂ ਨਾਮ ਦੱਸੋ ਕੀ ਹੈ ਤੁਹਾਡਾ?
ਸਰ ਮੇਰਾ ਨਾਮ ਸੰਜੀਵ ਸਿੰਘ ਹੈ ਜੀ।
ਸੰਜੀਵ ਸਿੰਘ।
ਹਾਂ, ਨਿਕਨੇਮ ਸਰ ਮੇਰਾ ਗੋਲਡੀ ਹੈ ਜੀ।
ਗੋਲਡੀ ਬਾਜੀ ਕਹਿੰਦੇ ਤੁਹਾਨੂੰ ਅਸੀਂ ਨਾ?
ਹਾਂਜੀ, ਗੋਲਡੀ ਭਾਜੀ ਕਹਿ ਦਿਓ ਜੀ।
ਗੋਲਡੀ ਭਾਜੀ, ਕਦੋਂ ਤੋਂ ਤੁਸੀਂ ਇਹ ਸਟਾਲ ਸ਼ੁਰੂ ਕੀਤਾ ਹੈ ਤੇ ਕਿਵੇਂ ਦਾ ਰਿਸਪੌਂਸ?
ਸਰ ਮੈਨੂੰ 5 ਸਾਲ ਹੋ ਚੱਲੇ ਜੀ ਇਸ ਮਾਰਕੀਟ ਦੇ ਵਿੱਚ, ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਰ ਬਹੁਤ ਵਧੀਆ ਰਿਸਪੌਂਸ ਆ।
ਅੱਛਾ ਜੀ, ਕਿਆ ਬਾਤ।
ਬਹੁਤ ਅੱਛੇ ਰਾਇਲ ਫੈਮਿਲੀ ਹੈ ਮੇਰੇ ਕਸਟਮਰ ਨੇ, ਜਿਹੜਾ ਪਿਆਰ ਵੀ ਦਿੰਦੇ ਨੇ ਸਰ ਮੈਨੂੰ ਬਹੁਤ ਜ਼ਿਆਦਾ, ਤੇ ਉਹਨਾਂ ਸਦਕਾ, ਪ੍ਰਮਾਤਮਾ ਸਦਕਾ ਸਰ ਇਹ ਗੁੱਡ ਰਿਸਪੌਂਸ ਹੈ ਜੀ।
ਹੂੰ। ਅੱਛਾ, ਤੁਸੀਂ ਇੱਕ ਗੱਲ ਹੋਰ ਕਹੀ ਸੀ ਵੀ ਖਾਣੇ ਦੇ ਨਾਲ ਨਾਲ ਇੱਕ ਲਿੰਕ ਬੜੇ ਵਧੀਆ ਬਣੇ ਨੇ।
ਬਿਲਕੁਲ ਸਰ, ਮੇਰੇ ਲਿੰਕ ਹੈ ਸਰ ਖਾਣੇ ਨੂੰ ਜੋ ਸਰ ਮੇਰੇ ਪ੍ਰੈਫਰ ਕਰਦੇ ਨੇ ਮੇਰੇ ਮਿੱਤਰ ਪਿਆਰੇ, ਮੇਰੇ ਵੀਰ, ਉਹ ਸਰ ਉਹਨਾਂ ਨਾਲ ਮੇਰੇ ਤਕਰੀਬਨ ਤਕਰੀਬਨ ਬਹੁਤਿਆਂ ਨਾਲ ਮੇਰੇ ਘਰੇਲੂ ਰਿਲੇਸ਼ਨ ਵੀ ਬਣ ਚੁੱਕੇ ਸਰ।
ਹੂੰ।
ਕੋਈ ਮੇਰਾ ਭਰਾ ਭੈਣ ਸਰ ਮੇਰੇ ਕੋਲ ਬਹੁਤ ਵਿਸ਼ਵਾਸ ਨਾਲ ਤੇ ਜ਼ਿੰਮੇਵਾਰੀ ਨਾਲ ਆਉਂਦੇ ਨੇ।
ਕਿਆ ਬਾਤ।
ਤੇ ਅਸੀਂ ਸਰ ਜਿੰਨੀ ਵਾਰ ਸਾਡੇ ਕੋਲ ਕਸਟਮਰ ਆਉਂਦਾ, ਅਸੀਂ ਜ਼ਿੰਮੇਵਾਰੀ ਨਾਲ ਅਟੈਂਡ ਕਰੀਦਾ ਵੀ ਅਗਲਾ ਸਾਡੀ ਜ਼ਿੰਮੇਵਾਰੀ ਵਧਾ ਕੇ ਚੱਲਿਆ, ਉਹਨੂੰ ਹੋਰ ਜ਼ਿੰਮੇਵਾਰੀ ਨਾਲ ਸਮਝੀਦਾ ਜੀ ਸਰ ਆਪਾਂ।
ਅੱਛਾ ਜੀ, ਓਕੇ। ਤੇ ਬਾਈ ਜੀ, ਇਸ ਤੋਂ ਪਹਿਲਾਂ ਕੀ ਕਰਦੇ ਸੀਗੇ?
ਹਾਂਜੀ,
ਇਸ ਤੋਂ ਪਹਿਲਾਂ, ਫੂਡ ਤੋਂ ਪਹਿਲਾਂ ਕੀ ਕੰਮ ਸੀ?
ਇਸ ਤੋਂ ਪਹਿਲਾਂ ਸਰ ਮੇਰਾ ਆਪਣਾ ਪਰਸਨਲ ਬਿਜ਼ਨਸ ਸੀਗਾ ਜੀ, ਤੇ ਮੈਨੂੰ ਸਰ ਕੁਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਤੇ ਉਹ ਬਿਜ਼ਨਸ ਨੂੰ ਪ੍ਰੈਫਰ ਕਰਦਿਆਂ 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 ਮੇਰਾ ਰੁਝਾਨ ਕਦੋਂ ਇਸ ਵੱਲ ਜ਼ਿਆਦਾ ਹੋ ਗਿਆ, ਤੇ ਉਹ ਮੇਰਾ ਸੈਕੰਡ ਨੰਬਰ ਹੋ ਗਿਆ, ਮੇਰਾ ਫਸਟ ਨੰਬਰ ਹੋ ਗਿਆ ਸਰ।
ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਸ ਕਰਕੇ ਸਰ ਮੈਨੂੰ ਕੁਕਿੰਗ ਦਾ ਸ਼ੌਂਕ ਹੋਣ ਕਰ ਕਰਕੇ ਪਰਮਾਤਮਾ ਨੇ ਹੱਥ 'ਚ ਕਿਰਪਾ ਦਿੱਤੀ, ਤਾਂ ਮੈਨੂੰ ਇਹ ਲੱਗਿਆ ਵੀ ਇਸ ਗੁਣ ਨੂੰ ਵਧਾਉਣਾ ਹੀ ਚਾਹੀਦਾ।
ਤੇ ਬਾਈ ਜੀ, ਇਹ ਖਾਣਾ ਤੁਸੀਂ ਖੁਦ ਬਣਾ ਕੇ ਲੈ ਕੇ ਆਉਂਦੇ, ਘਰ ਤੋਂ ਵੀ ਸਪੋਰਟ ਮਿਲਦੀ ਕੋਈ ਕਰਦੇ ਨੇ ਨਾਲ?
ਸਰ ਮੈਂ ਤੇ ਮੇਰੀ ਵਾਈਫ ਬਣਾਉਂਦੇ ਹਾਂ, ਇਹਦੇ ਵਿੱਚ 80% ਕੰਟਰੀਬਿਊਸ਼ਨ ਸਬਜ਼ੀਆਂ ਦਾ ਮੇਰੀ ਵਾਈਫ ਦਾ ਜੀ।
ਕਿਆ ਬਾਤ, ਵਾਹ ਜੀ ਵਾਹ।
ਰੈਸਪੀਆਂ ਸਰ ਮੇਰੀਆਂ ਆਪਣੀਆਂ ਨੇ।
ਓਹੋ।
ਮਸਾਲਿਆਂ ਦਾ ਨਾਪ ਤੋਲ ਸਰ ਅਸੀਂ ਕਰਦੇ ਨਹੀਂ, ਕਿਉਂਕਿ ਮਸਾਲੇ ਸਰ ਅਸੀਂ ਆਪਣੇ ਖਾਣੇ 'ਚ ਵਰਤਦੇ ਨਹੀਂ।
ਅੱਛਾ ਜੀ।
ਆਪਣੇ ਖਾਣੇ 'ਚ ਸਰ ਹੋਏਗਾ ਲਸਣ, ਅਦਰਕ, ਟਮਾਟਰ, ਪਿਆਜ਼ ਦਾ ਠੋਕ ਕੇ ਤੜਕਾ ਜੀ, ਤੇ ਗਰਮ ਮਸਾਲਾ, ਲਾਲ ਮਿਰਚ ਸਰ ਸਾਡੀ ਟੋਟਲੀ ਅਵੋਇਡ ਹੁੰਦੀ ਹੈ।
ਓਹੋ, ਉਹ ਵਾਹ ਜੀ ਵਾਹ।
ਅਸੀਂ ਘਰੇ ਵੀ ਨਹੀਂ ਯੂਜ਼ ਕਰਦੇ ਸਰ, ਤੇ ਅਸੀਂ ਬਾਹਰ ਦੇ ਖਾਣੇ 'ਚ ਵੀ ਨਹੀਂ ਯੂਜ਼ ਕਰਦੇ।
ਬਿਲਕੁਲ ਜੀ। ਤੇ ਬਾਈ ਕੀ ਕੀ,
ਬਾਹਰ ਦਾ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਮੇਰਾ ਸਰ ਘਰੋਂ ਹੀ ਬਣ ਕੇ ਆਉਂਦਾ, ਉਰੇ ਕੁਝ ਨਹੀਂ ਬਣਦਾ।
ਅੱਛਾ ਜੀ, ਇੱਥੇ ਸਿਰਫ ਤੁਸੀਂ ਗਰਮ ਹੀ ਕਰਦੇ ਹੋ।
ਸਿਰਫ ਅਸੀਂ ਸਰਵਿਸ ਦੇਈਦੀ ਹੈ ਸਰ। 12 ਵਜੇ ਦਾ ਟਾਈਮ ਹੈ ਸਰ, 3 ਵਜੇ ਪ੍ਰਮਾਤਮਾ ਦੀ ਦੇਣ ਨਾਲ ਸਮਾਨ ਫਤਿਹ ਹੋ ਜਾਂਦਾ ਜੀ।
ਓਕੇ ਬਾਈ, ਕਦੀ ਗਿਣ ਕੇ ਲਿਆਉਂਦੇ ਪਲੇਟਾਂ ਵੀ ਇੰਨੀਆਂ ਪਲੇਟਾਂ 'ਚ ਲੈ ਕੇ ਜਾਣੀਆਂ ਜਾਂ ਕਿਵੇਂ ਕਿ ਬੇਅੰਤ?
ਭਾਜੀ ਕਦੇ ਨਹੀਂ ਇਸ ਗੱਲ ਦਾ, 100 ਨਿਕਲ ਗਈ, 125 ਨਿਕਲ ਗਈ, 80 ਨਿਕਲ ਗਈ, ਭਾਜੀ ਪਰਮਾਤਮਾ ਦੀ ਕਿਰਪਾ, ਜਿਹਦੇ ਕਰਮਾਂ 'ਚ ਭਾਜੀ ਆਪੇ ਪੂਰੀ ਕਰਕੇ ਲੈ ਜਾਂਦੇ ਨੇ ਸਰ।
ਓਕੇ, ਤੇ ਭਾਜੀ ਟਾਈਮਿੰਗ ਕੀ ਆ ਆਪਣੀ?
ਅਸੀਂ ਮੇਰੀ ਟਾਈਮਿੰਗ ਸਰ 12 ਤੋਂ ਵੈਸੇ 4:30 5 ਵਜੇ ਤੱਕ ਹੈ, ਪਰ ਦੁੱਖ ਹੁੰਦਾ ਜਦ 3 ਵਜੇ ਸਮਾਨ ਖਤਮ ਹੋ ਜਾਵੇ, ਮੈਨੂੰ ਕਸਟਮਰਾਂ ਨੂੰ ਹੱਥ ਜੋੜ ਕੇ ਮਾਫੀ ਮੰਗਣੀ ਪੈਂਦੀ ਹੈ ਜੀ, ਸੌਰੀ ਭਾਜੀ ਸਮਾਨ ਫਤਿਹ ਹੋ ਗਿਆ।
ਅੱਛਾ ਜੀ, ਕਿਆ ਬਾਤ ਹੈ ਭਾਜੀ। ਪਹਿਲੇ ਆਪਾਂ ਦੇਖਿਆ ਜਿਹੜੇ ਕਹਿੰਦੇ ਵੀ ਮੈਨੂੰ ਦੁੱਖ ਹੁੰਦਾ ਵੀ ਜਦੋਂ ਕੋਈ ਸਾਡਾ ਭਰਾ ਖਾਲੀ ਮੁੜ ਕੇ ਜਾਂਦਾ, ਭੁੱਖਾ ਮੁੜ ਕੇ ਜਾਂਦਾ।
ਦੁੱਖ ਸਰ ਇਹ ਗੱਲ ਹੈ ਕਿਉਂਕਿ ਮੇਰੇ ਕੋਲ ਸਰ ਤਕਰੀਬਨ 80% ਕਸਟਮਰ ਸਰ ਸਪੈਸ਼ਲ ਆਉਂਦਾ ਜੀ।
ਅੱਛਾ ਜੀ,
ਮੇਰਾ ਲੋਕਲ ਕਸਟਮਰ ਆ ਸਰ ਹੈਗਾ, ਆਲੇ ਦੁਆਲੇ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਕਸਟਮਰ ਵੀ ਸਰ ਮੇਰੇ ਬਹੁਤ ਨੇ, ਜਿਹੜੇ ਕਿ ਮੇਰੇ ਇਸ ਮੰਨ ਲਓ ਸਬਜ਼ੀ ਵਾਲੇ ਪ੍ਰੈਫਰੈਂਸ ਨੂੰ ਨਿਹਾਰਦੇ ਨੇ ਸਰ, ਪੂਰਾ ਮੈਨੂੰ ਪੂਰੀ ਹੌਸਲਾ ਦਿੰਦੇ ਨੇ।
ਕਿਆ ਬਾਤ। ਹੂੰ ਹੂੰ
ਤਾਂ ਮੈਨੂੰ ਫਿਰ ਸਰ ਦੁੱਖ ਇਸ ਕਰਕੇ ਹੁੰਦਾ ਵੀ ਅਗਲਾ ਕਮਾਣ ਨਾਲ ਆਇਆ ਹੋਵੇ ਤੇ ਸਮਾਨ ਨਾ ਮਿਲੇ, ਥੋੜ੍ਹਾ ਦਿੱਕਤ ਹੋ ਜਾਂਦੀ ਸਰ, ਤਕਲੀਫ ਤਾਂ ਹੁੰਦੀ ਹੈ।
ਨਾ ਮਿਲੇ। ਵਾਹ ਜੀ ਵਾਹ, ਬਿਲਕੁਲ ਭਾਜੀ। ਤੇ ਭਾਜੀ ਹੁਣ ਮੈਨਿਊ ਦੱਸ ਦਿਓ ਪਹਿਲਾਂ, ਹੁਣ ਆਪਣਾ ਕਿਹੜਾ ਕਿਹੜਾ ਮੈਨਿਊ ਹੁੰਦਾ ਜੀ?
ਸਰ ਮੇਰੇ ਕੋਲ ਹਾਲ ਦੀ ਘੜੀ ਜੇ ਐਟ ਪ੍ਰੈਜ਼ੈਂਟ ਮੈਂ 3 ਮੈਨੂਅਲ ਹੁੰਦਾ ਸਰ ਮੇਰੇ ਕੋਲ।
ਹੂੰ
ਕੜੀ ਹੈ ਜੀ ਪਕੌੜੇ ਵਾਲੀ, ਜਿਹੜੀ ਕਿ ਸਰ ਸਾਡੀ ਦਹੀਂ ਦੀ ਬਣਦੀ ਹੈ ਔਰ ਬਿਨਾਂ ਨਮਕ ਤੋਂ ਬਣਦੀ ਹੈ ਸਰ।
ਹੂੰ ਅੱਛਾ ਜੀ, ਦਹੀਂ ਬਿਨਾਂ ਨਮਕ ਤੋਂ?
ਕੜੀ ਸਰ ਬਣਦੀ ਹੈ ਸਾਡੀ ਬਿਨਾਂ ਨਮਕ ਤੋਂ, ਮੋਸਟ welcome, ਤੁਸੀਂ ਟੇਸਟ ਕਰੋ। ਤੇ ਸਰ ਅਸੀਂ ਇਹ 'ਚ ਨਮਕ ਨਹੀਂ ਯੂਜ਼ ਕਰਦੇ, ਉਹਦਾ ਕੋਈ ਲੌਜਿਕ ਨਹੀਂ ਹੈ, ਸਿਰਫ ਇੱਕ ਨੈਚੁਰਲ ਫਰੈਗਰੈਂਸ ਦੇਣ ਵਾਸਤੇ ਕਿ ਅਸਲ ਕੜੀ ਦਾ ਸਵਾਦ ਕੀ ਹੁੰਦਾ ਜੀ। ਅਸੀਂ ਉਸ ਚੀਜ਼ ਨੂੰ
ਭਾਜੀ ਬਿਨਾਂ ਨਮਕ ਤੋਂ ਟੇਸਟ ਆਉਂਦਾ?
ਸਰ ਤੁਸੀਂ ਖਾਓਗੇ, ਮੈਂ ਸਰ ਮੈਨੂੰ ਤੁਹਾਨੂੰ ਦੱਸਿਆ ਕਿ ਮੈਨੂੰ 5 ਸਾਲ ਹੋ ਚੱਲੇ ਸਰ, ਅੱਜ ਤੱਕ ਮੈਂ ਆਹ ਹੁਣ ਹਾਈਲਾਈਟ ਕੀਤਾ ਕਿ ਮੈਂ ਕੜੀ 'ਚ ਨਮਕ ਨਹੀਂ ਪਾਉਂਦਾ, ਕਿਉਂਕਿ ਪਾਉਂਦਾ ਸਰ ਮੈਂ ਪਹਿਲਾਂ ਵੀ ਨਹੀਂ ਸੀਗਾ।
ਅੱਛਾ, ਨਮਕ ਬਿਲਕੁਲ ਨਹੀਂ ਪਾਉਂਦੇ।
ਅੱਜ ਤੱਕ ਮੇਰੇ ਤੋਂ ਸਰ ਕਦੇ ਕਸਟਮਰ ਨੇ ਮੰਗਿਆ ਵੀ ਨਹੀਂ। 100 ਚੋਂ ਇੱਕ ਅੱਧਾ ਕਸਟਮਰ 15 ਦਿਨ ਮਹੀਨੇ 'ਚ ਕੋਈ ਕਹਿ ਦੇਵੇ ਕਿ ਮੈਨੂੰ ਭਾਜੀ ਜਿਹੜਾ ਨਮਕ ਜ਼ਿਆਦਾ ਖਾਣ ਦਾ ਇੱਛੁਕ ਹੈ ਸਰ, ਉਹ ਪ੍ਰੈਫਰ ਕਰ ਦੇਵੇ ਕਰਨ ਨਹੀਂ, ਅਦਰਵਾਈਜ਼ 99% ਕਸਟਮਰ ਨੂੰ ਪਤਾ ਹੀ ਨਹੀਂ ਵੀ ਨਮਕ ਹੈਗਾ ਕਿ ਨਹੀਂ ਹੈਗਾ।
ਹਾਂ,
ਸਰ ਫਲੇਵਰ ਇੰਨਾ ਵਧੀਆ ਹੁੰਦਾ ਉਹਦੇ ਵਿੱਚ ਕਿ ਮਤਲਬ ਇਸ ਚੀਜ਼ ਦੀ ਕਸਟਮਰ ਕੰਨੀ ਧਿਆਨ ਵੀ ਨਹੀਂ ਜਾਂਦਾ ਵੀ ਅਸੀਂ ਕੀ ਪਾਇਆ ਕੀ ਨਹੀਂ ਪਾਇਆ ਜੀ ਉਹਦੇ ਵਿੱਚ।
ਕਿਆ ਬਾਤ ਹੈ ਭਾਜੀ। ਕੀ ਇਦਾਂ ਦਾ ਤੁਸੀਂ ਵਿੱਚ ਬਣਾ ਦਿੰਦੇ ਹੋ ਜਿਹੜਾ ਨਮਕ ਦੀ ਲੋੜ ਨਹੀਂ ਪੈਂਦੀ?
ਸਰ ਇਹ ਪਿਓਰ ਦਹੀਂ ਦੀ ਕੜੀ ਬਣਦੀ ਹੈ ਜੀ, ਤੇ ਇਹਦੇ ਵਿੱਚ ਸਰ ਸਾਡਾ ਜਿਹੜਾ ਹੈਗਾ ਪ੍ਰਮਾਤਮਾ ਦਾ ਪਿਆਰ ਹੈ ਜੀ, ਸਾਡੀ ਮਿਹਨਤ ਕੁਛ ਨਹੀਂ।
ਅੱਛਾ ਜੀ।
ਲੋਕੀ ਬਹੁਤ ਕੁਛ ਕਹਿੰਦੇ ਨੇ ਜੀ ਅਸੀਂ ਸਾਡੇ ਘਰ ਦੇ ਬਣੇ ਮਸਾਲੇ ਜੀ, ਅਸੀਂ ਆਪਣੇ ਪਰਸਨਲ ਕੁੱਟ ਕੇ ਪਾਉਂਦੇ ਹਾਂ।
ਹੂੰ ਹੂੰ
ਅਸੀਂ ਭਾਜੀ ਇਹ 'ਚ ਕੁਛ ਵੀ ਨਹੀਂ ਪਾਉਂਦੇ, ਇਹ ਨੈਚੁਰਲ ਹੈ ਭਾਜੀ।
ਵਾਹ ਜੀ ਵਾਹ। ਨਹੀਂ, ਤੁਸੀਂ ਪਾਉਂਦੇ ਹੋ ਜੀ, ਇਹਦੇ ਵਿੱਚ ਪਿਆਰ ਪਾਉਂਦੇ ਹੋ।
ਇਹਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਪਹਿਲਾਂ ਜੀ, ਪਿਆਰ ਤਾਂ ਸਾਡਾ ਵੀ ਸਰ ਜਿਹੜੇ ਦੂਰੋਂ ਆਣਗੇ ਉਹ ਸਾਨੂੰ ਪਿਆਰ ਦੇਣਾ ਪੈਣਾ ਜੀ, ਕਿਉਂਕਿ ਲੈਣ ਦੇ ਵੀ ਅਸੀਂ ਇੱਛੁਕ ਹੈਗੇ ਹਾਂ ਜੀ ਬਹੁਤ ਜ਼ਿਆਦਾ।
ਵਾਹ ਜੀ ਵਾਹ, ਬਿਲਕੁਲ ਭਾਜੀ। ਪਲੀਜ਼ ਹੁਣ ਮੈਨੂੰ ਦਿਖਾ ਦਿਓ, ਹੁਣ ਬਹੁਤ ਕਿਉਰਿਓਸਿਟੀ ਹੋਈ ਜਾਂਦੀ ਹੈ ਵੀ ਤੁਸੀਂ ਜਿਹੜੀ ਬਿਨਾਂ ਨਮਕ ਤੋਂ ਕੜੀ ਬਣਾਉਂਦੇ ਹੋ ਜੀ।
ਬਿਲਕੁਲ ਜੀ ਸਰ। ਆਹ ਸਰ ਬਿਨਾਂ ਨਮਕ ਤੋਂ ਹੈ ਜੀ ਸਰ। ਇਹ ਜੇ ਪਕੌੜਾ ਹੋਗਾ ਸਰ ਆਪਣਾ ਪਾਲਕ, ਆਲੂ ਤੇ ਪਿਆਜ਼ ਦਾ ਜੀ।
ਕਿਆ ਬਾਤ, ਮਿਕਸ।
ਹਾਂਜੀ, ਦਹੀਂ ਦੀ ਕੜੀ ਹੈ ਜੀ, ਕੋਈ ਫਾਲਤੂ ਹੇਰ ਫੇਰ, ਕੋਈ ਗਰਮ ਮਸਾਲਾ, ਲਾਲ ਮਿਰਚ ਸਰ ਕੁਛ ਨਹੀਂ ਕਰਦੇ।
ਹੂੰ
ਇਹਦਾ ਸਰ ਮੇਨ ਰੀਜ਼ਨ ਹੁੰਦਾ ਇਹਨੂੰ ਕੁੱਕ ਜ਼ਿਆਦਾ ਕਰਨਾ ਪੈਂਦਾ, ਜਿੰਨੀ ਜ਼ਿਆਦਾ ਕੜੇਗੀ ਸਰ ਓਨਾ ਵੱਧ ਫਲੇਵਰ ਦੇਗੀ।
ਵਾਹ ਜੀ। ਅੱਛਾ ਜੀ,
ਇਹ ਸਵੇਰੇ 4 4:30 ਵਜੇ ਤੋਂ ਲੈ ਕੇ ਸਰ ਸ਼ਾਮ ਤੱਕ ਜਦ ਤੱਕ ਵਿਕਣੀ ਹੈ ਇਹਨੇ ਕੱਢਦੇ ਰਹਿਣਾ ਸਰ।
ਵਾਹ ਜੀ ਵਾਹ, ਕਿਆ ਬਾਤ ਹੈ। ਹੁਣ
ਇਹ ਐਕਚੁਅਲੀ ਫੰਡਾ ਦਾ ਕੜੀ ਦਾ ਇਹ ਹੈ।
ਅੱਛਾ ਜੀ,
ਲੋਕੀ ਕਹਿੰਦੇ ਨੇ ਜੀ ਸਾਡੇ ਘਰ ਦੇ ਪਰਸਨਲ ਕੁੱਟੇ ਮਸਾਲੇ, ਭਾਜੀ ਸਭ ਨੂੰ ਪਤਾ ਕਿਹੜੇ, ਕੋਈ ਕਿਸੇ ਨੇ ਵੱਖਰੀ ਦੁਨੀਆ ਨਹੀਂ ਬਣਾਈ ਜਿਹ 'ਚ ਵੱਖਰੇ ਮਸਾਲੇ ਬਣਦੇ ਹੋਣ ਤੇ ਵੱਖਰਾ ਹੀ ਕੋਈ ਕੁੱਟ ਕੇ ਪੀਸ ਕੇ ਪਾਉਂਦਾ ਹੋਵੇ।
ਨਹੀਂ ਬਣਾਈ।
ਸਭ ਕੁਝ ਇੱਧਰ ਦਾ ਹੀ ਹੈ ਜੀ।
ਬਿਲਕੁਲ ਭਾਜੀ। ਹੁਣ ਬਾਕੀ ਆ ਜਾਓ ਦੂਸਰੇ ਸਾਨੂੰ ਦਿਖਾ ਦਈਏ ਨਾਲ ਹੀ।
ਸਰ ਇਹ ਹੈਗੇ ਆਪਣੇ ਕਾਲੇ ਚਨੇ ਜੀ, ਇਹ ਸਰ ਤੜਕੇ ਵਾਲੇ ਹੋਣਗੇ।
ਵਾਹ ਜੀ ਵਾਹ। ਅੱਛਾ ਜੀ, ਇਹ 'ਚ ਨਮਕ ਹੁੰਦਾ?
ਇਹਦੇ 'ਚ ਅਸੀਂ ਇਹ 'ਚ ਨਮਕ ਹੁੰਦਾ ਸਰ, ਇਹ 'ਚ ਅਸੀਂ ਕਾਲੀ ਮਿਰਚ ਦਾ ਵੀ ਯੂਜ਼ ਕਰੀਦਾ ਜੀ ਥੋੜਾ ਬਹੁਤ, ਫਲੇਵਰ ਨੂੰ ਸਿਰਫ ਸੈੱਟ ਕਰਨ ਵਾਸਤੇ ਜੀ।
ਓਕੇ, ਵਾਹ ਜੀ ਵਾਹ,
ਉਹ ਪੂਰੇ ਰਿੱਝੇ ਹੋਏ ਮਿਲਣਗੇ ਜੀ।
ਠੀਕ ਹੈ ਜੀ।
ਤੇ ਇਹ ਹੋਣਗੇ ਸਰ ਆਪਣੇ ਰਾਜਮਾ। ਰਾਜਮਾ ਇੱਧਰ ਵਾਲੇ ਮੇਰੇ ਕੋਲ ਖਤਮ ਹੋ ਗਏ ਸਰ, ਮੈਂ ਤੁਹਾਨੂੰ ਦੂਸਰੇ ਵਾਲੇ ਦਿਖਾਉਂਦਾ ਜੀ। ਲਓ
ਓਕੇ ਜੀ।
ਆਹ ਸਰ ਰਾਜਮਾ, ਕਿਉਂਕਿ
ਮਤਲਬ ਜੇ ਤੁਹਾਡੇ ਕੋਲ ਕਿਤੇ ਸਾਡੇ ਵਰਗਾ ਕਿਤੇ ਚਾਣਚੱਕ ਆ ਜਾਏ, ਜੇ ਸਾਨੂੰ ਮਿਲ ਗਏ ਤਾਂ ਮਤਲਬ ਅਸੀਂ ਆਪਣੇ ਆਪ ਨੂੰ ਲੱਕੀ ਸਮਝੀਏ ਬਈ,
ਹਾਂ ਬਿਲਕੁਲ ਸਰ, ਕਹਿ ਸਕਦੇ ਹਾਂ ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਕਿਉਂਕਿ ਸਰ ਸਾਨੂੰ ਖੁਦ ਨਹੀਂ ਪਤਾ ਹੁੰਦਾ ਜੀ।
ਕਿਉਂਕਿ ਇੰਨੇ ਪਿਆਰ ਨਾਲ ਬਣਿਆ ਹੋਇਆ ਖਾਣਾ ਵਾਕਈ ਉਹ ਚੀਜ਼ ਇਦਾਂ ਦੀ ਆ ਵੀ ਨਹੀਂ ਮੈਨੂੰ ਲੱਗਦਾ ਜਲਦੀ ਮਿਲਣੀ।
ਕਈ ਵਾਰ ਸਰ ਆਹ ਚਿੱਤਰਾ ਦਾ ਰਾਜਮਾ ਜੀ, ਪੂਰਾ ਦਾਣਾ ਫੁੱਲਿਆ ਹੋਇਆ ਹੈਗਾ ਜੀ, ਤੇ ਸੇਮ ਉਹੀ ਐਜ਼ it is procedure ਹੈ ਜੀ, ਬਿਨਾਂ ਮਿਰਚ ਤੋਂ, ਬਿਨਾਂ ਗਰਮ ਮਸਾਲੇ ਤੋਂ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਅੱਛਾ ਜੀ, ਤੇ ਚਲੋ ਭਾਜੀ ਹੁਣ ਹੋਰ ਨਾ ਮੈਨੂੰ ਕਰੋ, ਮੈਨੂੰ ਹੁਣ ਕੜੀ ਲਵਾ ਕੇ ਦਿਓ ਮੇਰੀ ਕੜੀ ਤੇ ਰਾਈਸ, ਤੇ ਇੱਕ ਟਰਾਈ ਕਰੀਏ, ਮੈਂ ਵੀ ਦੇਖਾਂ ਵੀ ਜਿਹੜੀ ਅੱਜ ਤੋਂ ਬਿਨਾਂ ਨਮਕ ਤੋਂ ਕਿਵੇਂ ਯਾਰ ਕੜੀ ਬਣਦੀ ਹੈ।
ਲਓ ਜੀ, ਇਹ ਹੈਗਾ ਸਰ ਸਾਡਾ ਬਾਸਮਤੀ ਰਾਈਸ ਹੈ ਜੀ।
ਅੱਛਾ ਜੀ।
ਹਾਂਜੀ, ਪੂਰਾ ਐਨ ਵਧੀਆ ਕੁਆਲਿਟੀ ਦਾ ਸਰ, ਹਲਕੀ ਚੀਜ਼ ਕੋਈ ਨਹੀਂ ਹੋਏਗੀ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ ਜੀ। ਪਲੇਟ ਦਾ ਰੇਟ 10 ਰੁਪਏ ਜ਼ਰੂਰ ਮਹਿੰਗਾ ਹੋਏਗਾ ਜੀ, ਬਟ ਕੁਆਲਿਟੀ ਦੇ ਵਿੱਚ ਸਰ ਕੋਈ ਕੰਪਰੋਮਾਈਜ਼ ਨਹੀਂ ਹੈ ਜੀ ਇਹਦੇ ਵਿੱਚ।
ਜੀ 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 ਜੀ, ਵਾਹ ਜੀ ਵਾਹ। ਭਾਈ ਦੁਬਾਰਾ ਕਿਸੇ ਲੋੜ ਪੈਂਦੀ ਰੀਫਿਲ ਕਰਾ ਸਕਦਾ ਬੰਦਾ?
ਬਿਲਕੁਲ ਜੀ ਬਿਲਕੁਲ।
ਕੀ ਬਾਤ।
ਵੈਸੇ ਆਪਣੀ ਸਰ ਫੁੱਲ ਪਲੇਟ ਦੀ ਅੱਜ ਤੱਕ ਕਦੇ ਜ਼ਿਆਦਾ ਕਿਸੇ ਨੂੰ ਲੋੜ ਨਹੀਂ ਪੈਂਦੀ, ਹਾਫ ਪਲੇਟ ਹੀ ਸਿੰਗਲ ਪਰਸਨ ਲਈ ਸਫੀਸ਼ੀਐਂਟ ਹੈ ਜੀ, ਕਿਉਂਕਿ ਸਰ ਉਹਦੇ ਵਿੱਚ ਕੁਆਂਟੀਟੀ ਹੀ ਇੰਨੀ ਦੇਈਦੀ ਹੈ।
ਅੱਛਾ ਜੀ, ਹਾਫ ਹੀ ਕੁਆਂਟੀਟੀ ਨਹੀਂ ਬਣੇ। ਕੀ ਬਾਤ ਹੈ, ਵਾਹ ਜੀ ਵਾਹ।
ਆਹ ਸਰ ਸਾਡੀ ਧਨੀਆ ਪੁਦੀਨਾ ਦਾ ਟਮਾਟਰ ਪਿਆਜ਼ ਦੀ ਚਟਨੀ ਹੈ ਜੀ ਸਰ।
ਓਹੋ, ਅੱਛਾ ਜੀ
ਇਹ ਵੀ ਸਰ ਬਿਨਾਂ ਮਿਰਚ ਤੇ ਹੋਏਗੀ, ਫਲੇਵਰ ਹੈ ਜੀ ਟੌਪ ਦਾ, ਜੇ ਕੜੀ ਦੇ ਵਿੱਚ ਮਿਕਸ ਕਰਕੇ ਖਾਧਾ ਜਾਵੇ ਤਾਂ ਇਹ ਸਮਝ ਲਓ ਸੋਨੇ ਤੇ ਸੁਹਾਗੇ ਵਾਲਾ ਕੰਮ ਹੈ ਸਰ ਸਵਾਦ ਦੇ ਵਿੱਚ।
ਜੀ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਚਲੋ ਹੁਣ ਆਪਾਂ ਲੇਟ ਨਾ ਕਰੀਏ ਤੇ ਹੁਣ ਮੈਂ ਦਵਾ ਦਵ ਟੇਸਟ ਕਰਾਂ ਇਹਨੂੰ। Thank you ਭਾਜੀ। ਓਕੇ, ਤੇ ਇੱਧਰ ਸਾਡੇ ਨਾਲ ਖਾਲਸਾ ਜੀ ਖੜੇ ਨੇ, ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਸਾਨੂੰ ਅੱਜ ਕੜੀ ਚੌਲ ਖਵਾ ਰਹੇ ਨੇ। ਜਿਹੜੀ ਚਟਨੀ ਬਾਈ ਹੁਣਾਂ ਦੀ ਕਮਾਲ ਦੀ, ਬਾਈ ਦੀ ਤਾਰੀਫ ਤਾਂ ਕਿਹਨਾਂ ਨੇ ਕੀਤੀ। ਇੱਧਰ ਸਾਡੇ ਫੌਜੀ ਸਾਹਿਬ ਖੜੇ ਸਾਡੇ ਨਾਲ, ਹਰਪਾਲ ਭਾਜੀ ਹੁਣੀ, ਇਹ ਬਣਾਉਂਦੇ ਨੇ ਚਾਂਪਾਂ ਬਣਾਉਂਦੇ ਨੇ ਇੱਥੇ ਬਾਈ ਹੁਣੀ। ਤੇ ਬਾਈ ਹੁਣਾਂ ਦੀ ਜਿਹੜਾ ਵਲੌਗ ਆ ਤੁਸੀਂ ਅਗਲੇ ਵਲੌਗ 'ਚ ਦੇਖਣਾ ਹੈ। ਤੇ ਕਿਉਂਕਿ ਮੈਨੂੰ ਬਾਈ ਹੁਣਾਂ ਨੇ ਰਿਕਮੈਂਡ ਕੀਤਾ ਇੱਧਰ ਖਾਲਸਾ ਜੀ ਹੁਣਾਂ ਦਾ, ਕਿਉਂਕਿ ਸਾਡਾ ਕੰਮ ਹੀ ਇਹ ਆ ਵੀ ਸਾਡੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਨਾ ਤੇ ਉਹਨਾਂ ਨੂੰ ਹੀ ਅੱਗੇ ਲੈ ਕੇ ਜਾਣਾ ਆ, ਬਾਕੀ ਸਾਡੇ ਵੱਲੋਂ ਜੋ ਮਰਜ਼ੀ ਹੁੰਦਾ ਰਹੇ। ਤੇ ਵਾਕਈ ਹੁਣ ਬਈ ਇੱਕ ਟੇਸਟ ਕਰੀਏ ਭਾਈ ਹੁਣਾਂ ਦੀ, ਜੋ ਬਾਈ ਹੁਣੀ ਨੇ ਪਿਆਰ ਦੇ ਨਾਲ ਖਾਣਾ ਬਣਾਉਂਦੇ ਆ, ਉਹ ਵੀ ਬਿਨਾਂ ਨਮਕ ਤੋਂ ਕੜੀ।
ਇਹ ਹੈ ਤਾਂ ਇੱਕ ਯੂਨੀਕ ਕਨਸੈਪਟ ਆ ਨਾ, ਜਿਵੇਂ ਕਹਿੰਦੇ ਨਮਕ ਨੂੰ ਰਾਜਾ ਕਹਿੰਦੇ ਆ, ਪਰ ਇਹ ਬਿਨਾਂ ਰਾਜੇ ਤੋਂ ਚਾਂਪ ਬਣਾਉ ਨਾ ਕੜੀ ਬਣਾਉਂਦੇ ਨੇ, ਤਾਂ ਉਹਦਾ ਮਤਲਬ ਹੈ ਵੀ ਜਿਹੜੀ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ ਨਾ, ਉਹਦਾ ਜਿਹੜਾ ਰਸ ਹੈ ਉਹ
ਬਿਲਕੁਲ ਭਾਜੀ, ਬਿਲਕੁਲ ਭਾਜੀ।
ਬਿਲਕੁਲ ਜੀ,
ਇਹਦੇ ਵਿੱਚ ਘੁਲਦਾ।
ਇਹਦੇ ਨਾਲ ਖੁਸ਼ਬੂ, ਇਹਦੀ ਖੁਸ਼ਬੂ ਇੰਨੀ ਸੋਹਣੀ ਕੜੀ ਦੀ ਆ ਰਹੀ ਹੈ ਨਾ, ਓਹੋ ਬਹੁਤ ਵਧੀਆ।
ਗੁਰਬਾਣੀ ਸਰ ਇਹਦੇ ਉੱਪਰ ਭੋਜਨ ਦੇ ਉੱਪਰ 24।
ਮੇਨ ਸਵਾਦ ਸਰ ਇਹਦੇ ਉੱਪਰ ਗੁਰਬਾਣੀ ਦਾ ਜੀ। ਇਹ ਖਾਣਾ ਬਣਨ ਤੋਂ ਲੈ ਕੇ ਖਾਣਾ ਦੀ ਸਮਾਪਤੀ ਤੱਕ ਸਰ ਇਹਦੇ ਤੇ 24 ਘੰਟੇ ਗੁਰਬਾਣੀ ਦਾ ਜਾਪ ਚੱਲਦਾ ਹੀ ਰਹਿਣਾ ਜੀ। ਮੇਨ ਜਿਹੜਾ ਫਲੇਵਰ ਹੈ ਉਹ ਪ੍ਰਮਾਤਮਾ ਦੇ ਸ਼ਬਦਾਂ ਦਾ ਜੀ।
ਭਾਜੀ ਪਹਿਲਾਂ ਤਾਂ ਮੈਨੂੰ ਇਹ ਚੀਜ਼ ਦਾ ਜਵਾਬ ਦਿਓ, ਤੁਸੀਂ ਕਹਿੰਦੇ ਨਮਕ ਹੈ ਨਹੀਂ, ਤੇ ਫਿਰ ਇਹ ਜਿਹੜਾ ਇਹਦੇ ਵਿੱਚ ਫਲੇਵਰ ਆ ਰਿਹਾ ਹੈ ਉਹ ਕਾਹਦਾ ਹੈ ਉਹ?
ਹਾਂਜੀ ਸਰ।
ਇਹ ਮੈਨੂੰ ਹੁਣ ਜਵਾਬ ਦੇਣਾ ਪੈਣਾ ਕਿਉਂਕਿ ਜਨਤਾ ਨੇ ਮੈਨੂੰ ਪੁੱਛਣਾ ਵੀ ਵਿੱਚ ਕੀ ਸੀ ਉਹਦੇ।
ਸਰ ਇਹਦੇ ਵਿੱਚ ਜਿਹੜੀ ਤੁਸੀਂ ਖਟਾਸ ਫੀਲ ਕਰ ਰਹੇ ਹੋ, ਨੈਚੁਰਲ ਦਹੀਂ ਦੀ ਖਟਾਸ ਹੈ ਸਰ।
ਉਹ ਖਟਾਸ, ਹਾਂਜੀ
ਜਿਹੜਾ ਦਹੀਂ ਸਰ ਸਾਡਾ ਆਪਣਾ ਹੀ ਜਮਾਈ ਦਾ, ਵਧੀਆ ਕੁਆਲਿਟੀ ਦਾ ਦੁੱਧ ਲੈਂਦੇ ਹਾਂ ਸਰ।
ਜੀ, ਬਿਲਕੁਲ ਜੀ।
ਉਹ ਜਮਾਨ 'ਚ ਕੀ ਕਰਨ ਸਰ, ਅਸੀਂ ਖੱਟਾ ਨੋਰਮਲ ਨਾਲੋਂ ਥੋੜ੍ਹਾ ਵੱਧ ਲਾਈਦਾ ਇਹਦੇ ਵਿੱਚ, ਤਾਂ ਕਿ ਇਹਦੇ ਵਿੱਚ ਨਮਕ ਵਾਲੀ ਰਿਕੁਆਇਰਮੈਂਟ ਆਲਰੇਡੀ ਪੂਰੀ ਹੋ ਜਾਵੇ।
ਅੱਛਾ ਜੀ, ਓਕੇ
ਜੇ ਸਰ ਇਹ 'ਚ ਅਸੀਂ ਨਮਕ ਯੂਜ਼ ਕਰੀਏ ਤਾਂ ਨਮਕ ਨੇ ਆਪਣਾ ਸਵਾਦ ਦੇ ਦੇਣਾ ਸਰ, ਫਿਰ ਇਹਦਾ ਫਲੇਵਰ ਖਤਮ ਹੋ ਜਾਏਗਾ, ਫਿਰ ਕੜੀ ਨੇ ਆਪਣਾ ਟੇਸਟ ਸਰ ਨਹੀਂ ਦੇਣਾ।
ਓਕੇ।
ਮੇਨ ਇਹਦੇ ਵਿੱਚ ਸਾਡਾ ਇਹ ਹੁੰਦਾ ਕਿ ਅਗਰ ਨੈਚੁਰਲ ਚੀਜ਼ ਦਿੱਤੀ ਜਾ ਸਕਦੀ ਹੈ ਤਾਂ ਅਸੀਂ ਸਰ ਨਮਕ ਖਵਾ ਕੇ ਲੋਕਾਂ ਦਾ ਬੀਪੀ ਕਿਉਂ ਵਧਾਈਏ?
ਮਤਲਬ ਘਰ ਵੀ ਅਸੀਂ ਬਿਨਾਂ ਨਮਕ ਤੋਂ ਬਣਾ ਸਕਦੇ ਹਾਂ?
ਬਿਲਕੁਲ ਬਣਾ ਸਕਦੇ ਹੋ ਸਰ, ਇਹ ਤਾਂ ਸਰ ਕੋਈ ਪ੍ਰੋਸੀਜਰ ਹੀ ਨਹੀਂ ਹੈ ਸਰ, ਬਹੁਤ ਈਜ਼ੀ ਰੈਸਪੀ ਹੈ।
ਮਤਲਬ ਥੋੜਾ ਜਿਹਾ ਖੱਟਾ ਜਿਹਾ ਤੁਹਾਨੂੰ ਜ਼ਿਆਦਾ ਚਾਹੀਦਾ,
ਥੋੜ੍ਹਾ ਜਿਹਾ ਖੱਟਾ ਸਰ ਜੇ ਇੱਕ ਚਮਚ ਲੱਗਦਾ, ਤੁਸੀਂ 1.5 ਚਮਚ ਲਾ ਦਿਓ ਬਸ, ਇੰਨਾ ਕੁ ਫਰਕ ਹੈ ਸਰ, ਹੋਰ ਕੋਈ ਨਹੀਂ ਹੈ।
1.5 ਚਮਚ ਲਾ ਦਈਏ ਬਸ। ਤੇ ਬਣਾਉਣੀ ਦਹੀਂ ਦੀ ਹੈ ਨਾ ਇਹ।
ਸਾਡਾ ਸਰ ਇਹ 'ਚ ਪਰਸਨਲ ਰੈਸਪੀ ਕੋਈ ਨਹੀਂ ਹੈ। ਮੈਨੂੰ ਮਤਲਬ ਲੋਕਾਂ ਦੀਆਂ ਵੀਡੀਓ ਦੇਖ ਦੇਖ ਕੇ ਬਹੁਤ ਹੈਰਾਨੀ ਹੁੰਦੀ ਕਿ ਜੀ ਇਹ ਸਾਡੇ ਪਰਸਨਲ ਕੁੱਟੇ ਹੋਏ ਮਸਾਲੇ ਨੇ ਜੀ, ਸਾਡਾ ਘਰ ਦਾ ਬਣਿਆ ਹੈ ਜੀ।
ਉਹ
ਸਰ ਸਭ ਕੁਝ ਇਸੇ ਧਰਤੀ ਤੇ ਹੀ ਉਗਦਾ, ਇਸੇ ਧਰਤੀ ਤੇ ਹੀ ਬੀਜਦਾ ਹੈ ਔਰ ਇਸੇ ਧਰਤੀ ਤੋਂ ਹੀ ਪੁੰਗਰ ਕੇ ਬਣਦਾ।
ਬਿਲਕੁਲ ਜੀ ਭਾਜੀ,
ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਆ ਨਾ ਇਹਨਾਂ ਦੀ, ਜਿਹੜੀ ਸਭ ਤੋਂ ਵੱਡੀ ਆ, ਤੁਸੀਂ ਕੜੀ ਚੌਲ ਖਾ ਲਓ, ਜਿਵੇਂ ਤੁਹਾਨੂੰ ਘਰ ਦੀ ਰਸੋਈ 'ਚ ਬਹਿ ਕੇ ਖਾਣ ਤੋਂ ਬਾਅਦ ਸਵਾਦ ਆਉਂਦਾ, ਪੇਟ ਭਾਰਾਪਨ ਨਹੀਂ ਹੁੰਦਾ, ਉਹ ਚੀਜ਼ ਇੱਥੇ ਮਿਲਦੀ ਹੈ।
ਹਾਂ ਸਵਾਦ ਆਉਂਦਾ। ਭਾਜੀ ਵਾਕਈ ਇੱਕ ਗੱਲ ਮੈਂ ਦੱਸਾਂ, ਅੱਜ ਤੱਕ ਜਿੰਨੀਆਂ ਮੈਂ ਕੜੀ ਖਾਧੀ ਹੈ, ਕੜੀ ਰਾਈਸ ਖਾਧੇ, ਕਿਤੇ ਵੀ ਖਾਧੇ, ਚਾਹੇ ਮੈਂ ਚੰਡੀਗੜ੍ਹ ਖਾਧੇ ਹੁਣ ਚਾਹੇ ਕਿਤੇ, ਭਾਈ ਸਭ ਤੋਂ ਬੈਸਟ ਮੇਰੇ ਲਈ ਹੈ, ਸਭ ਤੋਂ ਬੈਸਟ
Thank you sir, ਮਿਹਰਬਾਨੀ, ਧੰਨਵਾਦ ਜੀ। ਸਰ ਇੱਕ ਇਹ ਦਾ ਬੈਸਟ ਸੁਣਨ ਲਈ ਸਾਡਾ ਸਾਰਾ ਜ਼ੋਰ ਲੱਗਿਆ ਹੁੰਦਾ, ਉਹ ਇਸ ਕਰਕੇ ਵੀ ਅਸੀਂ ਵਾਹ ਵਾਹੀ ਨਹੀਂ ਖੱਟਣੀ, ਅਸੀਂ ਕਹਿੰਦੇ ਹਾਂ ਵੀ ਤ੍ਰਿਪਤੀ ਜ਼ਰੂਰ ਹੋਣੀ ਚਾਹੀਦੀ ਹੈ ਸਰ ਮਨ ਦੀ ਕਿ ਇੱਕ ਅੱਛੀ ਚੀਜ਼ ਖਾਧੀ ਆ ਬਸ।
ਅੱਜ ਤੱਕ ਦੀ। ਅੱਛਾ ਇੱਕ ਚੀਜ਼ ਹੋਰ ਵੀ ਆ, ਜਿੱਦਣ ਇਸ ਤੋਂ ਉੱਪਰ ਕੋਈ ਚੀਜ਼ ਮਿਲੂਗੀ ਤਾਂ ਤੁਹਾਨੂੰ ਦੱਸਾਂਗੇ ਬਾਈ ਦੇ ਵੀ ਹਾਂ ਵੀ ਆਸ਼ਿਕ ਖਾਲਸਾ ਜੀ ਦੀ ਕੜੀ ਨੂੰ ਕੋਈ ਬੀਟ ਕਰਨ ਵਾਲਾ ਆ ਗਿਆ।
ਬਿਲਕੁਲ ਜੀ ਬਿਲਕੁਲ ਸਰ, ਅਸੀਂ ਇਸ ਲਾਇਕ ਨਹੀਂ ਹੈਗੇ ਵੀ ਇਹ ਚੀਜ਼ਾਂ ਨੂੰ ਸੋਚੀਏ, ਇਸੇ ਕਹਿੰਦੇ ਵੀ ਪ੍ਰਮਾਤਮਾ ਦੀ ਕਿਰਪਾ ਸਰ ਬਣੀ ਰਵੇ, ਇੰਨਾ ਹੀ ਬਹੁਤ ਆ।
ਹਾਂਜੀ ਬਿਲਕੁਲ ਭਾਜੀ ਬਿਲਕੁਲ, ਵਾਕਈ ਇੰਨਾ ਸੋਹਣਾ ਫਲੇਵਰ ਆ ਬਾਈ ਹੁਣਾਂ ਦਾ। ਤੇ ਦੂਜੀ ਗੱਲ ਇਹ ਆ ਜੀ, ਸਾਡੇ ਖਾਲਸਾ ਜੀ ਨੇ ਸਾਬਤ ਸੂਰਤ ਨੇ ਘਰੇਲੂ ਖਾਣਾ ਆ, ਤੇ ਬਾਈ ਹੁਣਾਂ ਕੋਲ ਤੁਸੀਂ ਜ਼ਰੂਰ ਆਇਆ ਕਰਨਾ, ਕਿਉਂਕਿ ਬਾਈ ਹੁਣਾਂ ਦੇ ਕੋਲ ਪਹਿਲਾਂ ਹੀ ਕਸਟਮਰਾਂ ਦੀ ਲਾਈਨ ਲੱਗੀ ਰਹਿੰਦੀ ਆ। ਕਿਉਂਕਿ ਜੇ ਮੈਂ ਕਹਾਂ ਵੀ ਬਾਈ ਕੋਲ ਹੋਰ ਆਓ ਤਾਂ ਮੈਨੂੰ ਲੱਗਦਾ ਵੀ ਮੈਂ ਇੱਕ ਛੋਟਾ ਸ਼ਬਦ ਕਹੂੰਗਾ, ਕਿਉਂਕਿ ਬਾਈ ਹੁਣਾਂ ਦੇ ਕੋਲ ਇੰਨਾ ਖਾਣਾ ਹੁੰਦਾ, ਬਾਈ ਤਾਂ ਖੁਦ ਨਾਰਾਜ਼ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦੇ ਆ ਜਦੋਂ ਕੋਈ ਵੀ ਬੰਦਾ ਖਾਲੀ ਮੁੜਦਾ ਆ।
ਬਿਲਕੁਲ ਜੀ
ਕਿਉਂ ਭਾਜੀ?
ਬਿਲਕੁਲ ਜੀ ਬਿਲਕੁਲ ਸਰ.
ਤੇ ਇਸ ਕਰਕੇ ਮੈਂ ਅੱਜ ਬਹੁਤ ਲੱਕੀ ਆਪਣੇ ਆਪ ਨੂੰ ਸਮਝ ਰਿਹਾ ਵੀ ਜਿੱਥੇ ਕਿ ਮੈਂ ਅੱਜ ਖਾਲਸਾ ਜੀ ਹੁਣਾਂ ਦੀ ਜਿਹੜੀ ਕੜੀ ਹੈ, ਖਾਲਸ ਕੜੀ ਜਿਹੜੀ ਆ, ਪਿਓਰ ਕੜੀ ਜਿਹੜੀ ਬਿਨਾਂ ਨਮਕ ਤੋਂ ਆ, ਅੱਜ ਉਹ ਟਰਾਈ ਕੀਤੀ ਆ। ਵਾਕਈ ਬਾਈ ਜੀ thank you so much, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਜੀਂਦੇ ਵਸਦੇ ਰਹੋ।
Thank you so much. Waheguru Khalsa ਜੀ, ਵਾਹਿਗੁਰੂ ਫਤਿਹ ਭਾਜੀ।
ਬਾਈ ਹੁਣਾਂ ਦੇ ਅਸੀਂ ਕੜੀ ਚੌਲ ਟਰਾਈ ਕਰ ਲਿਆ, ਖਾ ਵੀ ਲਿਆ ਤੇ ਬਿਨਾਂ ਨਮਕ ਤੋਂ ਕੜੀ ਵੀ ਟੇਸਟ ਕਰ ਲਈ ਆ। ਵਾਕਈ ਸਾਨੂੰ ਕੋਈ ਚੀਜ਼ ਇੱਦਾਂ ਦੀ ਫੀਲ ਨਹੀਂ ਹੋਈ ਵੀ ਉਹ 'ਚ ਨਮਕ ਹੈ ਨਹੀਂ। ਤੇ ਬਾਈ ਜੀ ਹੁਣ ਬਾਈ ਹੁਣੀ ਕਹਿੰਦੇ ਵੀ ਜਿਹੜੀ ਮੇਰੀ ਪਲੇਟ ਆ ਨਾ, ਲੱਸੀ ਤੋਂ ਬਿਨਾਂ ਅਧੂਰੀ ਆ, ਇਸ ਕਰਕੇ ਹੁਣ ਲੱਸੀ ਪੀਣੀ ਬਾਈ ਦੀ ਵਾਕਈ ਜ਼ਰੂਰੀ ਬਣਦੀ ਸੀਗੀ।
ਬਿਲਕੁਲ ਸਰ।
ਤੇ ਬਾਈ ਜੇ ਮੈਂ ਜਦ ਤੱਕ ਲੱਸੀ ਪੀ ਰਿਹਾ, ਤੁਸੀਂ ਐਡਰੈਸ ਬੋਲ ਦਿਓ ਜਦ ਤੱਕ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਆਪਾਂ ਆਉਣਾ ਕਿੱਥੇ ਆ ਜੀ।
ਬਿਲਕੁਲ ਸਰ, ਆਪਣਾ ਸਰ ਐਡਰੈਸ ਹੈ ਜੀ ਖਾਲਸਾ ਹੋਮਮੇਡ ਫੂਡ ਹੈ ਜੀ, ਘਰ ਦਾ ਬਣਿਆ ਹੋਇਆ ਖਾਣਾ, back side new bus stand ਜੀ, GTB market, opposite Rotary Club, Khanna ਜੀ।
ਕੀ ਬਾਤ ਹੈ ਜੀ। ਤੇ ਤੁਸੀਂ ਹੁਣ ਬਾਈ ਹੁਣਾਂ ਕੋਲ ਵਿਜ਼ਿਟ ਵੀ ਕਰਨਾ, ਬਾਈ ਹੁਣਾਂ ਦੀ ਬਿਨਾਂ ਨਮਕ ਤੋਂ ਕੜੀ ਖਾਣੀ ਵੀ ਆ ਤੇ ਦੱਸਣਾ ਵੀ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀ। ਤੇ ਬਾਕੀ ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਹੈਰੀ ਬਾਈ ਹੁਣਾਂ ਦੀ ਜਿਹੜੀ ਵੀਡੀਓ ਸੀ ਬਾਈ ਹੁਣਾਂ ਦੀ, ਬਾਈ ਕਿੰਨੇ ਲੱਖ ਗਈ ਆ ਉਹ?
ਭਾਜੀ 22 ਲੱਖ ਪਲੱਸ ਗਈ ਹੈ ਜੀ।
22 ਲੱਖ ਪਲੱਸ ਗਈ ਆ। ਨਾਲੇ ਉਹ ਭਰਾ ਸਾਡਾ ਹਰਿਆਣਾ ਤੋਂ ਆ ਕੇ ਵੀਡੀਓ ਬਣਾ ਗਿਆ ਤੇ ਹੁਣ ਪੰਜਾਬ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇੰਨੇ ਕੁ ਵਿਊ ਤਾਂ ਸਾਡੇ ਹੋਣੇ ਬਣਦੇ, ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ। ਭਾਜੀ ਆਪਣੇ ਪੰਜਾਬ ਦਾ ਪਿਆਰ ਤਾਂ ਸਾਨੂੰ ਫਿਰ ਪਤਾ ਤਾਂ ਹੀ ਲੱਗੂਗਾ ਨਾ ਜੀ।
ਬਿਲਕੁਲ ਭਾਜੀ, ਹੁਣ ਇੱਕ ਕਮੈਂਟ ਦਾ ਟਾਰਗੇਟ, ਲਾਈਕ ਦਾ ਟਾਰਗੇਟ ਦੱਸੋ ਵੀ ਲਾਈਕ ਟਾਰਗੇਟ ਕਿੰਨਾ ਹੋਣਾ ਚਾਹੀਦਾ?
ਭਾਜੀ ਜੇ ਮੇਰਾ 22 ਲੱਖ ਪਲੱਸ ਪਹਿਲਾਂ ਹੋ ਚੁੱਕਿਆ ਤਾਂ ਮੈਂ 24 ਲੱਖ ਪਲੱਸ ਦੀ ਉਮੀਦ ਰੱਖ ਕੇ ਚੱਲਦਾ ਸਰ।
ਅੱਛਾ, ਤੇ ਉਹਦੇ ਵਿੱਚ ਘੱਟੋ ਘੱਟ ਲਾਈਕ ਦਾ ਟਾਰਗੇਟ ਇਸ ਵੀਡੀਓ ਦਾ ਅਸੀਂ ਜ਼ਿਆਦਾ ਨਹੀਂ ਰੱਖਣਾ, ਅਸੀਂ 5000 ਲਾਈਕ ਦਾ ਰੱਖੀਏ ਬਾਈ ਟਾਰਗੇਟ ਕਿ ਥੋੜੇ ਆ?
ਲਾ ਲਓ ਸਰ, ਲਾ ਲਓ।
ਚਲੋ ਭਾਜੀ, 5000 ਲਾਈਕ ਦਾ ਟਾਰਗੇਟ ਰੱਖਿਆ ਸੀ ਇਸ ਵੀਡੀਓ ਲਈ ਤੇ ਦੇਖਦੇ ਹਾਂ ਵੀ ਕਿੰਨੀ ਜਲਦੀ ਤੁਸੀਂ ਸਾਡੇ 5000 ਲਾਈਕ ਪੂਰੇ ਕਰਦੇ ਹੋ। So thank you so much.
Thank you.